ਪਾਤਸ਼ਾਹ ਦੀ ਪਾਵਨ ਬਖਸ਼ਿਸ਼ ਸਦਕਾ ਕੱਲ੍ਹ ਤੱਕ ਆਪਾਂ ਸਰਵਣ ਕੀਤਾ ਹੈ। ਸਾਹਿਬ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਭਗਤ ਪ੍ਰਹਿਲਾਦ ਜੀ ਦੇ ਨਾਲ ਮਿਲਾਪ ਹੋ ਰਿਹਾ ਹੈ ਤੇ ਭਾਈ ਬਾਲਾ ਜੀ ਇਧਰ ਖਡੂਰ ਸਾਹਿਬ ਦੀ ਮੁਬਾਰਕ ਧਰਤ ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਸਮਕਸ਼ ਸਾਰਾ ਘਟਨਾਕ੍ਰਮ, ਜੋ ਉੱਥੇ ਅੱਖੀਂ ਡਿੱਠਾ, ਜੋ ਕੰਨੀਂ ਸੁਣਿਆ ਤੇ ਜੋ ਆਪਣੇ ਨਾਲ ਵਰਤਿਆ, ਉਹ ਸਾਰਾ ਇਤਿਹਾਸ ਸਰਵਣ ਕਰਵਾ ਰਹੇ ਨੇ। ਦੱਸ ਰਹੇ ਨੇ ਕਿ ਭਗਤ ਪ੍ਰਹਿਲਾਦ ਜੀ ਆਪਣੀ ਜੀਵਨੀ ਦੱਸਣ ਲੱਗੇ ਨੇ ਕਿ ਕਿਵੇਂ ਮੈਂ ਪਿਤਾ ਦੀ ਗੋਦ ਵਿੱਚ ਬੈਠਾ ਸਾਂ। ਪਿਤਾ ਨੇ ਸੁਭਾਵਿਕ ਪੁੱਛ ਲਿਆ ਕਿ ਤੇਰੇ ਅਧਿਆਪਕਾਂ ਨੇ ਤੈਨੂੰ ਕੀ ਪੜ੍ਹਾਇਆ ਹੈ, ਦੱਸਣਾ ਕਰ। ਤੇ ਮੈਂ ਪਰਮੇਸ਼ਰ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਮੇਰਾ ਪਿਤਾ ਖਿਝਿਆ, ਅਧਿਆਪਕਾਂ ਨੂੰ ਬੁਲਾ ਕੇ ਪੁੱਛਦਾ, ਤੁਸੀਂ ਪੜ੍ਹਾਇਆ? ਉਹ ਕਹਿੰਦੇ, ਨਹੀਂ, ਅਸੀਂ ਇਹ ਨਹੀਂ ਪੜ੍ਹਾਇਆ। ਪਰ ਮੈਂ ਆਪਣੀ ਗੱਲ ਦੇ ਉੱਤੇ ਬੜਾ ਅਡਿੱਗ ਰਿਹਾ। ਮੇਰਾ ਪਿਤਾ ਬੜਾ ਕ੍ਰੋਧ ਦੇ ਵਿੱਚ ਹੈ, ਬੜਾ ਗੁੱਸੇ ਦੇ ਵਿੱਚ ਹੈ, ਪਰ ਮੈਂ ਉਸ ਕਰਤਾ ਪਰਮੇਸ਼ਰ ਦਾ ਨਾਮ ਸਿਮਰ ਰਿਹਾ। ਆਖਰ ਮੇਰੇ ਪਿਤਾ ਨੇ ਮੈਨੂੰ ਗੋਦ ਦੇ ਵਿੱਚੋਂ ਬਾਹਰ ਸੁੱਟ ਦਿੱਤਾ। ਇਸ ਤੋਂ ਉਪਰੰਤ ਹੁਕਮ ਕਰ ਦਿੱਤਾ ਹੈ ਸਿਪਾਹੀਆਂ ਨੂੰ ਕਿ ਇੰਜ ਸਮਝੋ ਕਿ ਇਹ ਮੇਰਾ ਕੁਛ ਨਹੀਂ ਲੱਗਦਾ ਤੇ ਇਹਨੂੰ ਮਾਰ ਦਿਓ। ਜਿਸ ਤਰ੍ਹਾਂ ਵੀ ਮਾਰਿਆ ਜਾ ਸਕਦਾ ਹੈ, ਹਥਿਆਰ ਨਾਲ ਮਰੇ, ਪਹਾੜ ਤੋਂ ਸੁੱਟ ਕੇ ਮਰੇ, ਜੋ ਵੀ ਤੁਹਾਡੇ ਜ਼ਿਹਨ ਵਿੱਚ ਸਜ਼ਾ ਆ ਸਕਦੀ ਹੈ, ਇਹਨੂੰ ਦਿਓ ਤੇ ਇਹਨੂੰ ਖਤਮ ਕਰ ਦਿਓ। ਮੇਰੇ ਨਾਲ ਸਾਰਾ ਕੁਝ ਕੀਤਾ ਗਿਆ, ਪਰ ਮੈਂ ਨਹੀਂ ਮਰਿਆ। ਆਖਰ ਫੈਸਲਾ ਕੀਤਾ ਗਿਆ, ਦੋਵੇਂ ਦੈਂਤ ਜਿਹੜੇ ਸਨ, ਸੰਢਾ ਮਰਕਾ, ਮੇਰੇ ਅਧਿਆਪਕ ਵੀ ਸਨ, ਉਹਨਾਂ ਨੇ ਮੇਰੇ ਪਿਤਾ ਨੂੰ ਕਿਹਾ ਵੀ ਤੁਸੀਂ ਇੰਨਾ ਗੁੱਸੇ ਵਿੱਚ ਨਾ ਆਓ ਹਰਨਾਕਸ਼ ਜੀ, ਆਖਰ ਕੀ ਹੋਵੇਗਾ ਕਿ ਜੇ ਤੁਸੀਂ ਕ੍ਰੋਧ ਦੇ ਵਿੱਚ ਆਉਂਦੇ ਹੋ, ਤੁਹਾਡੇ ਤੋਂ ਤਾਂ ਤਿੰਨੇ ਲੋਕ ਡਰਦੇ ਨੇ, ਇਹ ਬੱਚਾ ਕੀ ਹੈ। ਅਸੀਂ ਕੁਝ ਸਮਾਂ ਇਹਨੂੰ ਘਰੇ ਲੈ ਜਾਂਦੇ ਹਾਂ, ਇਹਨੂੰ ਬੰਨ੍ਹ ਕੇ ਰੱਖਾਂਗੇ ਤੇ ਬੰਨ੍ਹਣ ਤੋਂ ਬਾਅਦ ਫਿਰ ਸਮਾਂ ਆਵੇਗਾ ਤੇ ਸਾਡਾ ਗੁਰੂ ਸ਼ੁੱਕਰ ਜਿਹੜਾ ਉਹ ਇਹਨੂੰ ਉਪਦੇਸ਼ ਦੇ ਦੇਗਾ। ਜਦੋਂ ਇਹ ਵੱਡਾ ਹੋ ਜਾਵੇਗਾ, ਹਾਲੇ ਬੱਚਾ ਸਮਝਦਾ ਨਹੀਂ, ਉਦੋਂ ਆਪਣੇ ਆਪ ਇਹ ਧਰਮ ਕਮਾ ਲਵੇਗਾ, ਤੁਹਾਨੂੰ ਮੰਨੇਗਾ, ਰਾਜਨੀਤੀ ਨੂੰ ਸਮਝ ਲਏਗਾ, ਪਰ ਹੁਣ ਇਹਨੂੰ ਆਪਾਂ ਬੰਨ੍ਹ ਲੈਂਦੇ ਹਾਂ। ਉਹਨਾਂ ਦੇ ਘਰੇ ਰੁਕਣ ਤੋਂ ਬਾਅਦ ਪ੍ਰਹਿਲਾਦ ਕਹਿ ਰਿਹਾ ਹੈ ਕਿ ਜਦੋਂ ਉਹ ਦੋਵੇਂ ਕਿਤੇ ਬਾਹਰ ਜਾਂਦੇ ਨੇ, ਉਹਨਾਂ ਦੇ ਬੱਚੇ ਮੇਰੇ ਕੋਲ ਆ ਜਾਂਦੇ ਨੇ, ਮੈਂ ਉਹਨਾਂ ਨੂੰ ਆਤਮ ਗਿਆਨ ਦੀਆਂ ਬਾਤਾਂ ਸੁਣਾਉਂਦਾ, ਵੈਰਾਗ ਦੀਆਂ ਬਾਤਾਂ ਸੁਣਾਉਂਦਾ, ਪਰਮੇਸ਼ਰ ਦੀ ਗੱਲ ਕਰਦਾ, ਸੰਸਾਰ ਦੀ ਨਾਸ਼ਵਾਨਤਾ ਸਮਝਾਉਂਦਾ ਸੀ। ਆਖਰ ਇੱਕ ਦਿਨ ਉਹਨਾਂ ਬੱਚਿਆਂ ਨੇ ਸਵਾਲ ਕੀਤਾ ਕਿ ਪ੍ਰਹਿਲਾਦ, ਇੱਕ ਗੱਲ ਦੱਸ, ਅਸੀਂ ਵੀ ਉਹਨਾਂ ਹੀ ਟੀਚਰਾਂ ਤੋਂ ਪੜ੍ਹਦੇ ਹਾਂ, ਸੰਢਾ ਮਰਕਾ ਹੀ ਸਾਨੂੰ ਪੜ੍ਹਾਉਂਦੇ ਨੇ ਤੇ ਉਹੀ ਤੈਨੂੰ ਪੜ੍ਹਾਉਂਦੇ ਨੇ। ਇਸ ਤੋਂ ਬਿਨਾਂ ਨਾ ਤਾਂ ਇੱਥੇ ਕੋਈ ਹੋਰ ਅਧਿਆਪਕ ਹੈ ਤੇ ਨਾ ਅਸੀਂ ਕਦੀ ਤੈਨੂੰ ਕਿਸੇ ਕੋਲ ਜਾਂਦੇ ਵੇਖਿਆ ਹੈ, ਪਰ ਸਾਡੇ ਅੰਦਰ ਇਹ ਗਿਆਨ ਨਹੀਂ, ਨਾ ਸਾਡੇ ਅਧਿਆਪਕਾਂ ਨੇ ਸਾਨੂੰ ਕਦੀ ਪੜ੍ਹਾਇਆ, ਪਰ ਤੇਰੇ ਅੰਦਰ ਇਹ ਗਿਆਨ ਜਿਹੜਾ ਹੈ, ਇਹ ਕਿੱਥੋਂ ਪੈਦਾ ਹੋਇਆ, ਸਾਨੂੰ ਦੱਸਣਾ ਕਰ। ਤੇ ਪ੍ਰਹਿਲਾਦ ਫਿਰ ਆਪਣੀ ਗੱਲ ਦੱਸਣੀ ਸ਼ੁਰੂ ਕੀਤੀ ਹੈ ਕਿ ਮੇਰਾ ਪਿਤਾ ਵਿੰਧਿਆਂਚਲ ਪਰਬਤ ਤੇ ਤਪ ਕਰ ਰਿਹਾ ਹੈ। ਇੱਧਰੋਂ ਸਾਰੇ ਦੇਵਤੇ ਜਿਹੜੇ ਇਕੱਠੇ ਹੋ ਕਰਕੇ ਆਏ, ਜਦੋਂ ਡਰ ਪੈਦਾ ਹੋਇਆ ਵੀ ਜੇ ਇਹ ਹਰਨਾਕਸ਼ ਤਪ ਕਰਕੇ ਕਾਮਯਾਬ ਹੋ ਗਿਆ ਤੇ ਆਖਰ ਕੀ ਹੋਵੇਗਾ, ਇਹ ਸਾਡੀਆਂ ਪੁਰੀਆਂ ਨੂੰ ਖਤਮ ਕਰ ਦੇਗਾ। ਉਹ ਆਏ ਨੇ, ਇੱਧਰ ਦੇਵਤੇ ਤੇ ਦੈਂਤਾਂ ਦੇ ਵਿੱਚ ਯੁੱਧ ਸ਼ੁਰੂ ਹੋ ਗਿਆ ਤੇ ਆਖਰ ਦੇਵਤੇ ਜਿਹੜੇ ਉਹ ਦੌੜਨਾ ਸ਼ੁਰੂ ਕਰਦੇ ਹਨ। ਸੋ ਇੱਥੋਂ ਤੱਕ ਕੱਲ ਆਪਾਂ ਸਰਵਨ ਕੀਤਾ ਹੈ। ਅੱਗੇ ਜਿਵੇਂ ਭਗਤ ਪ੍ਰਹਿਲਾਦ ਜੀ।